ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ। ਸਬਜ਼ੀ ਬਣਾਈ ਆਪਾਂ ਘੀਆ ਦੀ, ਠੀਕ ਹੈ ਜੀ, ਤੇ ਵਿੱਚ ਪਾਈਆਂ ਸਾਬਤੀਆਂ ਮਿਰਚਾਂ, ਠੀਕ ਹੈ ਜੀ। ਹੁਣ ਬਣਾਵਾਂਗੇ ਜੀ ਰੋਟੀ। ਰੋਟੀ ਖਾ ਕੇ ਫਿਰ ਕਰਨਾ ਜੀ ਆਪਣਾ ਰਸੋਈ ਦਾ ਸਾਫ ਸਫਾਈਆ। ਚਲੋ ਜੀ, ਫਿਰ ਮਿਲਦੇ ਆ, ਠੀਕ ਹੈ ਜੀ। ਜੀ ਆਪਣਾ ਸਾਰਾ ਕੰਮ ਹੋ ਗਿਆ ਜੀ, ਭਾਂਡੇ ਭੁੰਡੇ ਸਾਫ਼ ਕਰ ਲਏ, ਰੋਟੀ ਪਾਣੀ ਆਪਾਂ ਬਣਾ ਖਾ ਪੀ ਲਿਆ। ਹੁਣ ਜਾਣਾ ਜੀ ਆਪਾਂ ਸ਼ਹਿਰ, ਠੀਕ ਆ ਜੀ, ਤੇ ਸ਼ਹਿਰ ਜਾ ਰਹੇ ਹਾਂ। ਤੇ ਮੈਂ ਲੱਭ ਰਹੀ ਸੀ ਲਿਫਾਫਾ ਕੋਈ, ਮੀਂਹ ਜਿਹੇ ਦਾ ਮੌਸਮ ਹੋਇਆ ਪਿਆ ਜੀ, ਤਾਂ ਕਰਕੇ ਤੇ ਆਪਾਂ ਲਿਆਉਣਾ ਥੋੜਾ ਜਿਹਾ ਸਮਾਨ, ਠੀਕ ਆ ਜੀ, ਫਿਰ ਆ ਕੇ ਮਿਲਾਂਗੇ, ਠੀਕ ਹੈ ਜੀ। ਜਾ ਆਈਏ। ਤੇ ਇੱਕ ਤਾਂ ਜੇ ਗੱਡੀ ਗੁੱਡੀ ਹੋਵੇ ਤਾਂ ਪਰਮਾਤਮਾ ਚਲੋ ਦੇਗਾ ਕਦੇ ਗੱਡੀ ਵੀ, ਗੱਡੀ ਗੁੱਡੀ ਹੋਈ ਤਾਂ ਗੱਡੀ 'ਤੇ ਤਾਂ ਡਰ ਨਹੀਂ ਡੁੱਕਰ ਨਹੀਂ ਹੁੰਦਾ। ਹੁਣ ਆਪਾਂ ਲਿਫਾਫਾ ਲੱਭ ਰਹੇ ਸੀ ਤੇ ਆਪਾਂ ਜਾਣਾ ਜੀ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਜਾਣਾ ਤੇ ਸਮਾਨ ਲਿਆਉਣਾ ਗਾ ਥੋੜਾ ਜਿਹਾ। ਚਲੋ ਜੀ, ਫੇਰ ਆ ਕੇ ਮਿਲਾਂਗੇ, ਠੀਕ ਆ ਜੀ। ਲਓ ਜੀ, ਆਪਾਂ ਸ਼ਹਿਰ ਤੋਂ ਆ ਗਏ ਸੀ, ਠੀਕ ਆ ਜੀ, ਤੇ ਸਰਫ ਲੈ ਆਏ ਜੀ। ਸਰਫ ਤਾਂ ਡੇਲੀ ਦੇ ਕੱਪੜੇ ਆ ਜੀ, ਡੇਲੀ ਧੋਣੇ ਕੱਪੜੇ, ਇੰਨੀ ਇੰਨੀ ਸਰਫ ਲੱਗ ਜਾਂਦੀ ਹੈ ਜੀ। ਤੇ ਸਰਫ ਲੈ ਆਏ ਜੀ, ਠੀਕ ਹੈ ਜੀ। ਦੋ ਲਿਆਏ ਜੀ ਆਪਾਂ ਪੋਚੇ, ਇਹ ਦੋ ਪੋਚੇ ਆ ਜੀ। ਇੱਕ ਲਿਆਏ ਜੀ ਬੁਰਸ਼। ਇਹ ਨਾ ਆਪਾਂ ਜਾਲੀ ਸਾਫ਼ ਕਰਾਂਗੇ ਜੀ ਰਸੋਈ ਵਾਲੀ ਨਾ, ਉਹਦੇ ਵਿੱਚ ਉਹ ਫਸਿਆ ਪਿਆ ਜੀ ਗਰਦਾ ਗੁਰਦਾ ਜਿਹਾ, ਕਿਉਂ ਹਵਾ ਚੱਲੀ ਜਾਂਦੀ ਰਹਿੰਦੀ ਆ, ਉਹਦੇ ਵੀ ਸਾਫ਼ ਕਰ ਲਾਂਗੇ ਨਾ। ਕੱਪੜੇ ਧੋਣੇ ਵਾਲਾ ਬੁਰਸ਼ ਟੁੱਟਿਆ ਪਿਆ ਸੀ, ਇੱਕ ਆਪਾਂ ਬੁਰਸ਼ ਲਿਆਏ ਜੀ। ਤੇ ਦੋ ਆਪਾਂ ਆਹ ਲਿਆਏ ਜੀ, ਇੱਕ ਬਾਥਰੂਮ 'ਚ ਟੰਗ ਦਾਂਗੇ ਬਾਸਨਾ ਜੀ ਆਵੇ 'ਚੋਂ, ਤੇ ਇੱਕ ਆਪਾਂ ਫਲੈਸ਼ 'ਚ ਟੰਗ ਦਾਂਗੇ, ਠੀਕ ਹੈ ਜੀ। ਦੋ ਲਿਆਂਦੀਆਂ। ਇੱਕ ਆਪਾਂ ਇਹ ਲਿਆਂਦਾ ਫਰਲੈਣ, ਇਹ ਬੜੀ ਸਾਰੀ ਉਹ 'ਚ ਪਾ ਲਾਂਗੇ ਜੀ ਆਪਾਂ, ਬੋਤਲ 'ਚ ਭਰ ਲਾਂਗੇ, ਪਾਣੀ ਪਾ ਲਾਂਗੇ ਜੀ, ਫਿਰ ਇਹ ਪਾ ਦਾਂਗੇ, ਠੀਕ ਹੈ ਜੀ। ਤੇ ਨਹਾਣੇ ਵਾਲੀਆਂ ਸਾਬਣਾਂ ਲਿਆਂਦੀਆਂ ਤੇ ਆਪਾਂ ਭਾਂਡੇ ਧੋਣ ਵਾਲੀਆਂ ਸਾਬਣਾਂ ਲਿਆਂਦੀਆਂ ਜੀ, ਠੀਕ ਹੈ ਜੀ। ਤੇ ਇਹ ਨਹਾਣੇ ਵਾਲੀਆਂ ਸਾਬਣਾਂ ਜੀ, ਸੱਤ ਟਿੱਕੀਆਂ। ਤੇ ਬਸ ਜੀ, ਇੱਕ ਇਹ ਲਿਆਂਦਾ ਜੀ ਕੂੜਾ ਪਾਣੇ ਵਾਲਾ ਡਸਟਬਿਨ, ਡਸਟਬਿਨ ਡਸਟਬਿਨ ਕਹਾਂ, ਇਹ ਲਿਆਂਦਾ। ਇਹ ਛੋਟਾ ਬਾਹਰ ਰੱਖਾਂਗੇ, ਉਹ ਗੁਲਾਬੀ ਜਿਹਾ ਨਾ ਟੁੱਟ ਗਿਆ ਜੀ ਉਹ, ਤੇ ਉੱਪਰਲਾ ਢੱਕਣ ਤੇ ਉਹਦੇ ਵਿੱਚ ਨਾ ਜਿਹੜੇ ਬਾਹਰਲੇ 'ਚ ਇੱਕ ਤਾਂ ਗੇਟ ਕੋਲ ਪਿਆ, ਉਹਦੇ ਵਿੱਚ ਤਾਂ ਚੱਲ ਵੱਡਾ ਸਾਰਾ, ਉਹਦੇ ਵਿੱਚ ਇਕੱਠਾ ਕੂੜਾ ਪਾ ਦਿੰਦੇ ਆ, ਤੇ ਇਹ ਆਪਾਂ ਰੱਖ ਲੈਂਦੇ ਹਾਂ ਜੀ ਨੇੜੇ। ਤੇ ਇਹ ਆਪਾਂ ਰਸੋਈ ਵਾਲੇ ਨਾਲ ਦੀ ਲਿਆਂਦਾ ਗਾ। ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਜ਼ਿਆਦਾ ਮਹਿੰਗੀਆਂ, ਕੋਈ ਲੈਣੇ ਵਾਲੀ ਚੀਜ਼ ਤਾਂ ਲਈ ਰਹੀ ਨਹੀਂ ਜੀ। ਤੇ ਇੱਕ ਆਪਾਂ ਲਿਆਂਦਾ ਪੋਚਾ ਡੰਡੇ ਵਾਲਾ, ਠੀਕ ਹੈ ਜੀ, ਇਹ ਡੰਡੇ ਵਾਲਾ ਪੋਚਾ ਹੋ ਗਿਆ। ਇਹ ਹੋ ਗਿਆ ਜੀ ਜਾਲੇ ਝਾੜਨਾ। ਇਹ ਖੁੱਲ ਜਾਂਦਾ ਜੀ, ਪੂਰਾ ਵਧੀਆ ਹੈਗਾ, ਦੇਖੋ ਜੀ। ਠੀਕ ਹੈ, ਇੱਕ ਇਹ ਲਿਆਂਦਾ ਜੀ। ਇੱਕ ਆਪਾਂ ਝਾੜੂ ਲਿਆਂਦਾ। ਮੈਨੂੰ ਬਹੁਤ ਜ਼ਿਆਦਾ ਦਿੱਕਤ ਹੋਈ ਪਈ ਸੀ, ਡੇਲੀ ਕਹਿ ਰਹੀ ਸੀ ਵੀ ਕੋਠਾ ਸਾਫ਼ ਕਰਾਂਗੇ ਕਰਾਂਗੇ, ਡੇਲੀ ਕਹਿ ਦਿੰਦੀ ਸੀ ਅੱਜ ਕਰਾਂਗੇ ਸਾਫ਼। ਉਹ ਛੋਟੇ ਜਿਹੇ ਨਾਲ ਨਾ ਸਾਫ਼ ਨਹੀਂ। ਮੈਂ ਕਿਹਾ ਚਲੋ ਹੁਣ ਬੜਾ ਸਾਰਾ ਵੀ ਜਲਦੀ ਉਹ ਹੋ ਜਾਏਗਾ, ਸਾਫ਼ ਹੋ ਜਾਏਗਾ ਕੋਠਾ। ਤੇ ਇੱਕ ਇਹ ਝਾੜੂ ਹੋ ਗਿਆ ਜੀ ਤੇ ਇਹ ਫਰਸ਼ ਵਾਲਾ ਹੋ ਗਿਆ ਜੀ। ਆਹ ਸਮਾਨ ਲਿਆਂਦਾ ਜੀ ਬਸ। ਤੇ ਕੁਛ ਨਾ ਬਾਰਿਸ਼ ਆਣੇ ਵਾਲੀ ਹੋਈ ਪਈ ਸੀ ਤੇ ਕਿਣ ਮਿਣ ਜੀ ਤਾਂ ਹੋਣ ਲੱਗ ਗਈ ਸੀ ਜੀ ਸ਼ਹਿਰ ਤਾਂ, ਤੇ ਆਪਾਂ ਨੂੰ ਤਾਂ ਡਰ ਸੀ ਵੀ ਕਿਤੇ ਆਪਾਂ ਭਿੱਜ ਨਾ ਜਾਈਏ। ਬਹੁਤ ਜ਼ਿਆਦਾ ਨਾ ਬੱਦਲਵਾਈ ਤਾਂ ਸਵੇਰ ਦੀ ਹੋਈ ਪਈ। ਆਪਾਂ ਜਲਦੀ ਜਲਦੀ ਸਾਰਾ ਕੰਮ ਨਿਬੇੜਿਆ, ਫਿਰ ਆਪਾਂ ਗਏ ਜੀ। ਤੇ ਘਰੋਂ ਨਾ ਮੈਨੂੰ ਐਂ ਲੱਗੀ ਗਿਆ ਵੀ ਅੱਜ ਤਾਂ ਜਾਇਆ ਨਹੀਂ ਜਾਣਾ, ਵੀ ਭਿੱਜ ਜਾਂਗੇ। ਚਲੋ ਜੀ, ਫਿਰ ਵੀ ਆਪਾਂ ਜਾ ਆਏ। ਤੇ ਹੁਣ ਮੈਨੂੰ ਇਹ ਝਾੜੂ ਦੀ ਤਾਂ ਮੌਜ ਹੋ ਗਈ ਜੀ। ਤੇ ਆਹ ਜਾਲੇ ਝਾੜਨੀ, ਰੋਜ਼ ਕਹਿੰਦੀ ਹੁੰਦੀ ਸੀ ਜਾਲੇ ਸਾਫ਼ ਕਰਾਂਗੇ। ਜਾਲੇ ਵੀ ਬਹੁਤ ਲੱਗੇ ਹੋਏ ਪਏ ਆ ਜੀ, ਗਰਦ ਗੁਰਦ ਨਾਲ ਹੋ ਜਾਂਦੇ ਆ ਜੀ ਜਾਲੇ, ਕਿਉਂ ਹਵਾ ਹਨੇਰੀ ਜਦੋਂ ਚੱਲਾ ਨਾ, ਇਸ ਕਰਕੇ ਵੀ ਹੋ ਜਾਂਦੇ ਆ ਜਾਲੇ। ਤੇ ਚਲੋ ਜੀ, ਤੇ ਬਸ ਜੀ ਸੋ ਥੋੜਾ ਥੋੜਾ ਸਮਾਨ ਵੀ ਇੰਨਾ ਮਹਿੰਗਾ ਕਿ ਮਹਿੰਗਾਈ ਦੇ ਵਿੱਚ ਕੁਛ ਆਉਂਦਾ ਹੀ ਨਹੀਂ। ਤੇ ਪਹਿਲਾਂ ਮੈਂ ਵੱਡਾ ਦੇਖਿਆ ਸੀ, ਵੱਡਾ ਇਹ ਮੈਨੂੰ ਲੱਗਦਾ ਦੋ ਸੌ ਦਾ ਕਹਿ ਰਹੇ ਸੀ। ਹਾਂ, ਕੋਈ ਚੀਜ਼ ਲੈਣੀ ਦੇਣੀ ਵਾਲੀ। ਇਹ ਡੰਡਾ ਜਿਹਾ ਪਤਾ ਨਹੀਂ ਕਿਉਂ ਨਿਕਲਿਆ ਪਿਆ, ਪਤਾ ਨਹੀਂ। ਮੋਟਰਸਾਈਕਲ ਤੇ ਨਾ ਸਮਾਨ ਫੜਨਾ ਵੀ ਔਖਾ ਲੱਗਦਾ ਹੈਗਾ। ਤੇ ਇਹ ਨਿਕਲ ਗਿਆ, ਤਾਂ ਮੈਂ ਹੀ ਹਲਿਆਉਂਦੀ ਆਈ ਨਾ, ਕੁੰਡਾ ਜਿਹਾ ਨਿਕਲ ਗਿਆ। ਚਲੋ ਕੋਈ ਪਤਾ ਨਹੀਂ ਕਿਸ ਤਰ੍ਹਾਂ ਨਿਕਲਿਆ ਗਾ ਕੁੰਡਾ ਜਿਹੜਾ। ਲਓ ਜੀ, ਆਪਾਂ ਇੱਥੇ ਵੀਡੀਓ the and ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਕਰਨਾ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਹੋਰ ਵੀਡੀਓ ਨਾਲ, ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।